ਦੇਖੋ ਜੀ ਭਾਰਤ ਸਭ ਤੋਂ ਵੱਡਾ ਲੋਕਤੰਤਰ ਹੈ ਤੇ ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਮੈਂ ਆਪਣੇ ਪਰਿਵਾਰ ਸਮੇਤ ਜਿਹੜੀ ਆਪਣੀ ਵੋਟ ਹੈ ਮੈਂ ਉਹ ਕਾਸਟ ਜਿਹੜੀ ਹੈ ਉਹ ਕਰਕੇ ਆਇਆ ਤੇ ਮੈਂ ਸਾਰੇ ਸੰਗਰੂਰ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਹੀ ਬੇਨਤੀ ਜਿਹੜੀ ਹੈ ਉਹ ਕਰੂੰਗਾ ਕਿ ਦੇਸ਼ ਦੇ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਫਿਰਕਾ ਪ੍ਰਸਤ ਰਾਜਨੀਤੀ ਨੂੰ ਦੇਸ਼ ਚੋਂ ਰੋਕਣ ਦੇ ਲਈ ਮੈਂ ਸਾਰਿਆਂ ਨੂੰ ਕਹੂੰਗਾ ਕਿ ਵੱਡੀ ਤੋਂ ਵੱਡੀ ਗਿਣਤੀ ਚ ਘਰਾਂ ਤੋਂ ਬਾਹਰ ਨਿਕਲ ਕੇ ਆਪਾਂ ਜਿਹੜੀ ਵੋਟ ਆ ਉਹ ਆਪਣੀ ਕਾਸਟ ਕਰੀਏ ਬਿਲਕੁਲ ਵੀ ਗਰਮੀ ਦੀ ਪਰਵਾਹ ਨਾ ਕਰੀਏ ਕਿਉਂਕਿ ਅਸੀਂ ਤਾਂ ਸਿਰਫ ਕਹਿ ਲੋ ਵੀ 15 ਮਿੰਟ ਅੱਧੇ ਘੰਟੇ ਦੀ ਘੰਟੇ ਦੀ ਗਰਮੀ ਚ ੱਲਣੀ ਆ ਪਰ ਸਾਰੇ ਦੇਸ਼ ਵਾਸੀ ਇਸ ਗੱਲ ਦਾ ਧਿਆਨ ਰੱਖਣ ਕਿ ਵੋਟ ਦਾ ਹੱਕ ਦਿਵਾਉਣ ਦੀ ਖਾਤਰ ਕਈ ਮਾਵਾ ਨੇ ਆਪਣੇ ਪੁੱਤ ਜਿਹੜੇ ਆ ਉਹ ਗਵਾਏ ਨੇ ਭਗਤ ਸਿੰਘ ਵਰਗੇ ਕਰਤਾਰ ਸਿੰਘ ਸਰਾਭਾ ਸ਼ਹੀਦ ਉਧਮ ਸਿੰਘ ਵਰਗੇ ਕਿੰਨੇ ਇਦਾਂ ਦੇ ਨੌਜਵਾਨ ਨੇ ਜਿਹੜੇ ਕਹਿ ਲੋ ਵੀ ਫਾਂਸੀਆਂ ਤੇ ਚੜੇ ਆ ਸਿਰਫ ਵੀ ਦੇਸ਼ ਯਾਦ ਕਰਵਾਉਣਾ ਤੇ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਆ ਜਿਹੜਾ ਉਹ ਲੈ ਕੇ ਆਉਣਾ ਸੋ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੀ ਖਾਤਰੀ ਮੈਂ ਕਹੂੰਗਾ ਕਿ ਵੱਡੀ ਤੋਂ ਵੱਡੀ ਗੈਂਤੀ ਚ ਲੋਕ ਜਿਹੜੇ ਆ ਨਿਕਲ ਕੇ ਉਹ ਵੋਟ ਕਰਨ ਵੀ ਜੀ ਅ ਅੱਜ ਕੀ ਕਹਿਣਾ ਚਾਹੁੰਦੇ ਬਾਕੀ ਵੀ ਵਿਰੋਧੀ ਪਾਰਟੀਆਂ ਚ ਸਾਰੇ ਸਾਰੇ ਨੇ ਪ੍ਰਚਾਰ ਕੀਤਾ ਦੇਖੋ ਮੈਂ ਇਕੱਲਾ ਇਕੱਲਾ ਮੀਤ ਹੈਰ ਹੈ ਜਿਹੜਾ ਅੱਜ ਸੰਗਰੂਰ ਚ ਵੋਟ ਪਾ ਰਿਹਾ ਬਾਕੀ ਮੇਰਾ ਤੁਸੀਂ ਦੇਖੋ ਵੀ ਬਰਨਾਲਿਆ 83 ਨੰਬਰ ਪੋਲਿੰਗ ਜੈਂਟ ਹੈ ਜਿੰਨੇ ਉਮੀਦਵਾਰ ਨੇ ਦੱਸਣ ਭਾਈ ਆਪ ਦਾ ਸੰਗਰੂਰ ਚ ਉਹਨਾਂ ਦਾ ਪੋਲਿੰਗ ਸਟੇਸ਼ਨ ਜਿਹੜਾ ਕਿੱਥੇ ਆ ਮੇਰਾ 83 ਨੰਬਰ ਆ ਬਰਨਾਲੇ ਐਸਡੀ ਕਾਲਜ ਬਹੁਤੇ ਤਾਂ ਜਿਹੜੇ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕਰ ਰਹੇ ਆ ਉਮੀਦਵਾਰ ਅੱਜ ਖੁਦ ਵੀ ਉਹਨਾਂ ਨੇ ਵੋਟ ਕਾਸਟ ਨਹੀਂ ਕਰਨੀ ਕਿਉਂਕਿ 2.5 250 ਕਿਲੋਮੀਟਰ ਮੈਨ ਲੱਗਦਾ ਹੋ ਸਕਦਾ ਜਾਣ ਹੀ ਨਾ ਤੇ ਲੋਕਾਂ ਨੂੰ ਅਪੀਲ ਕਰ ਰਹੇ ਆ ਵੀ ਜੀ ਵੋਟ ਪਾਓ ਸੋ ਆਪਦੀ ਵੋਟ ਮੈਨ ਲੱਗਦਾ ਵੀ ਉਹਨਾਂ ਨੇ ਪਾਉਣੀ ਨਹੀਂ ਤੇ ਮੈਂ ਇਹੀ ਉਹ ਵੀ ਕਹਿਣਾ ਵੀ ਭਾਈ ਜਿਹੜੇ ਲੋਕ ਨੇ ਉਹ ਬੜੇ ਸਿਆਣੇ ਨੇ ਮੂਛਾ ਪਿਆਰ ਮਿਲਿਆ ਅੱਜ ਵੀ ਉਮੀਦ ਕਰਦਾ ਕਿ ਇਸ ਤਰੀਕੇ ਦਾ ਵਿਗਾਂਤ ਰਹੇਗਾ ਪੂਰਾ ਦਰਜ ਦੇਖੋ ਇਹ ਚਲੋ ਮੈਂ ਤਾਂ ਅੱਗੇ ਵੀ ਬੜੇ ਵਾਰੀ ਕਹਿ ਚੁੱਕਿਆ ਕਿ ਵਨ ਸਾਈਡਡ ਜਿੱਤ ਹੈ ਜਿਹੜੀ ਸੰਗਰੂਰ ਤੋਂ ਉਹ ਆਮ ਆਦਮੀ ਪਾਰਟੀ ਜਿਹੜੀ ਆ ਉਹ ਦਰਜ ਕਰੂਗੇ ਪਾਰਟੀ ਵਰਕਰ ਅੱਜ ਪੂਰੀ ਗਰਮੀ 'ਚ ਵੀ ਸਾਰੇ ਬੂਥ ਮਰਾਈ ਹੋਏ ਨੇ ਤੁਸੀਂ ਤੁਹਾਡੇ ਵੱਲੋਂ ਵੀ ਉਹਨਾਂ ਨੂੰ ਕੋਈ ਮਰਗੀ ਮੈਂ ਅੱਗੇ ਵੀ ਬੜੇ ਵਾਰੀ ਇੰਟਰਵਿਊਜ਼ ਦੇ ਵਿੱਚ ਭਾਸ਼ਣਾ 'ਚ ਕਹਿੰਦਾ ਰਿਹਾ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਇਲੈਕਸ਼ਨ ਹੈ ਇਹ ਸਰਪੰਚੀ ਵਾਂਗੂ ਐਮਸੀ ਦੀਆਂ ਇਲੈਕਸ਼ਨਾਂ ਵਾਂਗੂ ਲੜਨੀ ਆ ਕਿਉਂਕਿ ਉਹ ਕਹਿੰਦਾ ਨਾ ਵੀ ਦੁੱਧ ਦਾ ਮੱਚਾ ਲੱਸੀ ਨੂੰ ਫੂਕਾ ਮਾਰ ਕੇ ਪੀਂਦਾ ਪਿਛਲੀ ਵਾਰੀ ਥੋੜੀ ਜੀ ਕਹਿ ਲੋ ਵੀ ਸਾਡੇ ਵੱਲੋਂ ਕੱਚ ਰਹਿ ਗਈ ਸੀ ਜ਼ੋਰ ਨਹੀਂ ਲਾਇਆ ਤੇ ਬੜੇ 1% ਦੇ ਫਰਕ ਤੇ ਸਿਰਫ ਇਲੈਕਸ਼ਨ ਜਿਹੜੀ ਰਹਿ ਗਈ ਹੁਣ ਤੁਸੀਂ ਦੇਖੋ ਵੀ 5 ਵਜੇ ਸਾਡੇ ਜਿਹੜੇ ਬੰਦੇ ਆ ਉਹ ਆਏ ਬੈਠੇ ਸੀ ਜ਼ੋਰ ਲੱਗਿਆ ਹੋਇਆ ਪੂਰਾ ਤੇ ਰਿਕਾਰਡ ਤੋੜ ਮਿਲਣ ਲੱਗਦਾ ਵੀ ਵੋਟ ਪੋਲ ਵੀ ਜਿਹੜੀ ਹੈ ਇਸ ਵਾਰੀ ਸੰਗਰੂਰ ਦੇ ਵਿੱਚ ਹੋਊਗੀ ਇੱਕ ਵਡੀ ਮੜਾ ਇੱਕ ਮਿੰਟ ਸਾਈਡ ਤੋਂ ਵੋਟ ਆਲਾ ਕਰ ਕੋ ਹਾਂ ਆਪਾਂ ਦੇ ਦੇਖਿਆ 2.5 ਮਹੀਨੇ ਦਾ ਸਮਾਂ ਤੇ ਤੁਸੀਂ ਦੇਖਦੇ ਹੋ ਸਾਡੇ ਆਪਾਂ ਦੇ ਦੇ ਆ ਸੁਣਦੇ ਜੀ ਜੀ ਜਾਂਦਾ ਜੇ ਪਾਰਟੀ ਡਿਊਟੀ ਲਾਦੀ ਫਿਰ ਫਾਈਟ ਕਰਨੀ ਕਰਨਾ ਮੈਂ ਕਹਿੰਦਾ ਕਿਸ ਤਰ੍ਹਾਂ ਮਨ ਕਿ ਹਮਾਰੇ ਕਿ ਅੱਜ ਜੋਸ਼ ਹੈ ਤੇ ਸਾਰੇ ਤੇ ਤੁਸੀਂ ਕਹਿਣਾ ਚਾਹੁੰਗੇ ਲੋਕਾਂ ਨੂੰ ਸਾਰੇ ਲੋਕਾਂ ਨੇ ਇੱਥੇ ਦੇਖੋ ਮੀਤ ਹਰਨਾ ਪਬਲਿਕ ਦੀ ਸੇਵਾ ਕਰਿਆ ਹੀ ਇਸ ਨਾਟ ਓਨਲੀ ਪੋਲੀਟਿਕਲ ਪਰਸਨ ਹੀ ਇਜ਼ ਡਿਵੋਟਡ ਟੂ ਹਿਮਨਿਟੀ ਉਹ ਦੇਖੋ ਮਨੁੱਖਤਾ ਦੀ ਸੇਵਾ ਕਿਵੇਂ ਕਰਦੀ